ਸੰਗਤ ਬਲਾਕ ਹੈ ਇਹ, ਸੌਰੀ ਬਲਾਕ ਨਹੀਂ, ਜ਼ੋਨ, ਸੰਗਤ ਜ਼ੋਨ ਦੀ ਟੀਮ। ਅੰਡਰ ਚੌਦਾਂ Semifinal match ਹੈ ਬਠਿੰਡਾ। ਅੰਡਰ ਚੌਦਾਂ ਪਹਿਲਾ Semifinal match, ਬਹੁਤ ਹੀ ਸੋਹਣਾ ਮੁਕਾਬਲਾ। ਅਠਾਹਠਵੀਂ ਜ਼ਿਲ੍ਹਾ ਪੱਧਰੀ ਸਕੂਲ ਖੇਡਾਂ ਬਠਿੰਡਾ, ਤਾਰਾ ਕਨਵੈਂਟ ਸਕੂਲ ਜਗਾਰਾਮ ਤੀਰਥ ਤਲਵੰਡੀ ਸਾਬੋ ਵਿਖੇ ਹੋ ਰਹੀਆਂ। ਇੱਧਰ ਸੰਗਤ ਜ਼ੋਨ, ਸਰਦਾਰ ਮੱਖਣ ਸਿੰਘ ਟੀਮ ਇੰਚਾਰਜ। ਬਹੁਤ ਵਧੀਆ ਮੁਕਾਬਲਾ, ਸੋਹਣਾ Match ਹੈ। ਜਿਹੜਾ ਝੁਕਾਅ ਹੈ ਹਲਕਾ ਜਿਹਾ ਸੰਗਤ ਜ਼ੋਨ ਵਾਲਾ। ਇਹ ਟੀਮ ਨੰਗੇ ਪੈਰੀ ਆ ਬਈ, ਸ਼ੂਜ਼ ਨਹੀਂ ਹੈ। ਸੰਗਤ ਕੋਲ ਸ਼ੂਜ਼ ਹੈ। ਬਹੁਤ ਵਧੀਆ, ਬੜਾ ਫਸਮਾ ਮੁਕਾਬਲਾ, ਬਹੁਤ ਫਸਮਾ ਮੁਕਾਬਲਾ। ਸਾਰੇ ਮੈਚਾਂ ਨਾਲੋਂ ਮੈਨੂੰ ਲੱਗ ਰਿਹਾ ਤਕੜਾ Match. ਇੰਨਾ ਲੰਬਾ ਪੁੱਲ ਨਹੀਂ ਚੱਲਿਆ ਕੋਈ ਵੀ ਅੱਜ, ਜਿੰਨਾ ਲੰਬਾ ਇਹ ਹੋ ਰਿਹਾ। ਥੋੜਾ ਜਿਹਾ ਲਓ ਜੀ, ਸੰਗਤ ਜਿੱਤ ਗਿਆ ਇਹ ਪਹਿਲਾ ਸੈੱਟ। ਸੰਗਤ ਜ਼ੋਨ ਪਹਿਲਾ ਸੈੱਟ ਜਿੱਤ ਗਿਆ। ਸੈਕੰਡ ਸੈੱਟ ਹੈ ਬਠਿੰਡਾ, ਬਠਿੰਡਾ ਟੂ ਦੀ ਟੀਮ ਤੇ ਦੂਜੀ ਸਾਈਡ ਹੈ ਸੰਗਤ, ਸੰਗਤ ਜ਼ੋਨ। ਪਹਿਲਾ ਸੈੱਟ ਸੰਗਤ ਜ਼ੋਨ ਨੇ ਜਿੱਤ ਲਿਆ ਸੀ। Semifinal match, ਦੋਨੇ ਪੈਰਲਲ Semifinal match ਚੱਲ ਰਹੇ ਆ ਅੰਡਰ ਚੌਦਾਂ ਲੜਕੀਆਂ ਦੇ। ਬਹੁਤ ਤਕੜੀਆਂ ਟੀਮਾਂ, ਚਾਰੋਂ ਟੀਮਾਂ ਹੀ ਅੱਛੀਆਂ ਜਿਹੜੀਆਂ Semifinal match ਖੇਡ ਰਹੀਆਂ। ਬਹੁਤ ਵਧੀਆ।
ਸਰਦਾਰ ਮੱਖਣ ਸਿੰਘ। ਦੂਜਾ ਸੈੱਟ ਚੱਲ ਰਿਹਾ, ਪਹਿਲਾ ਸੈੱਟ ਸੰਗਤ ਨੇ ਜਿੱਤਿਆ ਸੀ। ਇੱਧਰ ਬਠਿੰਡਾ ਦੋ, ਬਠਿੰਡਾ ਦੋ। ਦੂਜੇ ਪਾਸੇ ਵੀ ਤਲਵੰਡੀ ਨੇ ਪਹਿਲਾ ਸੈੱਟ ਜਿੱਤ ਲਿਆ ਭਗਤੇ ਤੋਂ। ਬਹੁਤ ਅੱਛਾ ਮੁਕਾਬਲਾ, ਬਹੁਤ। Semifinal match ਹਮੇਸ਼ਾ ਫਾਈਨਲ ਤੋਂ ਜ਼ਿਆਦਾ ਅਹਿਮੀਅਤ ਰੱਖਦਾ ਹੁੰਦਾ, ਕਿਉਂਕਿ ਜਿੱਤਣ ਵਾਲੀ ਟੀਮ ਗੋਲਡ ਜਾਂ ਸਿਲਵਰ ਦੇ ਲਈ ਦਾਅਵੇਦਾਰ ਹੁੰਦੀ ਹੈ। ਜਿਹੜੀ ਲੂਜ਼ ਕਰ ਜਾਂਦੀ ਹੈ, ਫਿਰ ਉਹਨੂੰ ਥਰਡ ਪਲੇਸ ਲਈ ਖੇਡਣਾ ਪੈਂਦਾ।
ਬੱਚਿਆਂ ਨੂੰ ਕਿਸੇ ਪ੍ਰਕਾਰ ਦੀ ਕੋਈ ਡਿਸਟਰਬੈਂਸ ਕ੍ਰੀਏਟ ਨਾ ਹੋਵੇ, ਤੁਸੀਂ ਤਾੜੀਆਂ ਵਜਾ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰ ਸਕਦੇ ਹੋ।
ਬਹੁਤ ਫਸਮਾ ਮੁਕਾਬਲਾ, ਬਹੁਤ ਹੀ ਜ਼ਬਰਦਸਤ।
ਸਾਰੇ ਕੋਚ ਵਾਲੇ ਨਾ ਬੋਲੋ, ਇੱਕ ਵਿਦਿਆਰਥੀ ਜਾਂ ਇੱਕ ਵਿਅਕਤੀ ਬੋਲ ਕੇ ਬੱਚਿਆਂ ਨੂੰ ਅੱਛਾ ਵਧਾ ਸਕਦਾ।
ਲਓ ਜੀ, ਫਾਈਨਲ ਵਿੱਚ ਪਹੁੰਚ ਚੁੱਕੀ ਹੈ ਸੰਗਤ ਜ਼ੋਨ ਦੀ ਟੀਮ। ਬਹੁਤ ਵਧੀਆ, ਲਗਾਤਾਰ ਦੋਨੇ ਸੈੱਟ ਜਿੱਤੇ ਨੇ।